ਨਾਲ ਜ਼ਰੂਰ ਸਾਂਝੀ ਕਰੋ ਜੀ।
ਇਹਦੇ ਵਿੱਚ ਇਹ ਹੈ ਜੀ, ਜਾਣੀ ਕਿ ਜਿਹੜਾ ਮਾਣਯੋਗ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤਾ, ਸਟੇਟਸ ਨੂੰ ਜਾਰੀ ਕਰਿਆ ਅਤੇ ਕਈ ਕੇਂਦਰ ਸ਼ਾਸਤ ਜਿਹੜੇ ਪ੍ਰਦੇਸ਼ ਨੇ ਉਹਨਾਂ ਨੂੰ ਜਾਰੀ ਕਰਿਆ ਕਿ ਜਿਨ੍ਹਾਂ ਦੇ ਵਿੱਚ ਅਜੇ ਤੱਕ ਇਹ ਨਿਯਮ ਲਾਗੂ ਨਹੀਂ ਹੋਇਆ ਹੈਗਾ, ਕਿਉਂਕਿ ਆਨੰਦ ਕਾਰਜ ਐਕਟ ਦੇ ਸੰਬੰਧੀ ਜਿਹਨਾਂ ਦੇ ਵਿੱਚ ਨਿਯਮ ਲਾਗੂ ਹੋ ਚੁੱਕੇ ਨੇ, ਆਨੰਦ ਕਾਰਜ ਐਕਟ ਦੇ ਅਧੀਨ ਜਿਹੜੇ
ਉਹਨਾਂ ਦੀ ਰਜਿਸਟਰ ਜੀ,
ਉਹਨਾਂ ਦੇ ਵਿੱਚ ਤਾਂ ਜਾਣੀ ਕਿ ਜਿਹੜੀ ਰਜਿਸਟ੍ਰੇਸ਼ਨ ਹੋਊਗੀ ਸਿੱਖ ਜੋੜਿਆਂ ਦੀ, ਉਹ ਤਾਂ ਇਹ ਐਕਟ ਦੇ ਅਧੀਨ ਹੋਊਗੀ। ਅਗਰ ਉਹਨਾਂ ਦੇ ਵਿੱਚ ਅਜੇ ਤੱਕ ਨਿਯਮ ਲਾਗੂ ਨਹੀਂ ਹੋਏ ਹੈਗੇ, then ਉਹਨਾਂ ਨੂੰ ਚਾਰ ਮਹੀਨਿਆਂ ਦਾ ਟਾਈਮ ਦੇ ਤਾ ਕਿ ਵੀ ਤੁਸੀਂ ਇਹ ਚਾਰ ਮਹੀਨਿਆਂ ਦੇ ਵਿੱਚ ਨਿਯਮ ਲਾਗੂ ਕਰੋ ਅਤੇ ਜਿਹੜੀ ਸਿੱਖ ਜੋੜਿਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ, ਆਨੰਦ ਕਾਰਜ ਐਕਟ ਦੇ ਅਧੀਨ ਹੋਵੇਗੀ। ਇਹ ਹੈ ਜੀ।
ਜਿਸ ਨੂੰ ਸੀ
ਹਿੰਦੂ ਮੈਰਿਜ ਐਕਟ ਦੇ ਅਧੀਨ ਪਹਿਲਾਂ ਮੈਰਿਜ ਰਜਿਸਟਰਡ ਹੁੰਦੀਆਂ ਰਹੀਆਂ ਨੇ ਹੁਣ ਤੱਕ ਤਾਂ। ਅਤੇ ਚਲੋ ਸਾਡੇ ਲਈ ਮਾਣ ਦੀ ਗੱਲ ਹੈਗੀ ਇਹ ਸਿੱਖ ਕੌਮ ਦੇ ਲਈ ਮਾਣ ਦੀ ਗੱਲ ਹੈਗੀ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਪਾਏ ਹੋਏ ਪੂਰਨਿਆਂ 'ਤੇ ਜੋ ਉਹਨਾਂ ਨੇ ਪ੍ਰਸਤਾਵ ਰੱਖੇ ਉੱਨੀ ਸੌ ਅੱਠ ਤੋਂ ਲੈ ਕੇ ਹੁਣ ਤੱਕ ਦਾ, ਜਾਣੀ ਕਿ ਜਿਹੜਾ ਉਹਨਾਂ ਦਾ ਸੁਪਨਾ ਸੀ, ਉਹ ਅੱਜ ਦੀ ਡੇਟ ਦੇ ਵਿੱਚ ਪੂਰਾ ਹੋਣ ਜਾ ਰਿਹਾ।
ਮਹਾਰਾਜਾ ਰਿਪੁਦਮਨ ਸਿੰਘ।
ਮਹਾਰਾਜਾ ਰਿਪੁਦਮਨ ਸਿੰਘ।
ਜੀ ਸਰ।
ਹਾਂ, ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਸੀ, ਉਹਨਾਂ ਨੇ ਸਮਾਜ ਸੁਧਾਰ ਦੇ ਲਈ ਯਾਰ ਵਿਆਹ ਦੀਆਂ ਰਸਮਾਂ ਨੂੰ ਸਰਲ ਬਣਾਉਣ ਦੇ ਲਈ ਇਹ ਪ੍ਰਸਤਾਵ ਰੱਖਿਆ ਸੀ ਇਹ ਕਾਨੂੰਨ ਦਾ।
ਕਿਹੜੀ ਡੇਟ ਨੂੰ ਰੱਖੇ ਸੀ? ਉੱਨੀ ਸੌ ਅੱਠ ਦੇ ਵਿੱਚ?
ਉੱਨੀ ਸੌ ਅੱਠ ਦੇ ਵਿੱਚ ਰੱਖਿਆ ਸੀ ਜੀ ਇਹ, ਅਤੇ ਉਸ ਤੋਂ ਬਾਅਦ ਇਹ ਉੱਨੀ ਸੌ ਨੌ ਦੇ ਵਿੱਚ ਜਾ ਕੇ ਕਾਨੂੰਨਨ ਮਾਨਤਾ ਮਿਲ ਚੁੱਕੀ ਸੀ ਇਹ ਐਕਟ ਨੂੰ।
ਅੱਛਾ।
ਉਸ ਤੋਂ ਬਾਅਦ ਸੰਘਰਸ਼ ਹੋਇਆ ਇਹਦੇ ਉੱਤੇ, ਐਕਟ ਦੇ ਉੱਤੇ ਕਾਫੀ, ਅਤੇ ਹੁਣ ਤੱਕ ਦੀਆਂ ਜਿਹੜੀਆਂ ਮੈਰਿਜ ਸੀ ਉਹਦੀਆਂ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਸੀ ਉਹ ਹਿੰਦੂ ਮੈਰਿਜ ਐਕਟ ਦੇ ਅਧੀਨ ਹੁੰਦੀ ਸੀ। ਚਲੋ ਸਿੱਖ ਲਈ ਮਾਣ ਦੀ ਗੱਲ ਹੈਗੀ ਆ ਕਿ ਉਹਨਾਂ ਦੀ ਜਿਹੜੀ ਸਿੱਖ ਜੋੜਿਆਂ ਦੀ ਜਿਹੜੀ ਮੈਰਿਜ ਹੈਗੀ ਆ, ਹੁਣ ਉਹ ਆਨੰਦ ਕਾਰਜ ਐਕਟ ਦੇ ਅਧੀਨ ਲਾਗੂ ਹੋਵੇਗੀ।
ਮਹਿਸੂਸ ਕਰਦੇ ਹੋ?
सभी को सत श्री अकाल। मैं आज अ, खाली ये पूरे अ, नाभा शाही परिवार के लिए गर्व की बात नहीं है, मुझे लगता है पूरी नाभा रियासत के लिए बहुत गर्व की बात है, पूरी सिख कौम के लिए बहुत गर्व की बात है कि जो महाराजा रिपुदमन सिंह जी हमारे पूर्वज ने जो सौ साल पहले नाइनटीन ज़ीरो नाइन में जो लॉ पास करवाया था आनंद कारज मैरिज को लीगलाइज करने के लिए, वो आज फाइनली सुप्रीम कोर्ट ने उस पर मोहर लगा दी है और वो पूरे इंडिया में माना जाएगा। तो मुझे बहुत खुशी है और इस बात की मैं पूरे सिख कौम को बहुत बहुत मुबारक देना चाहती हूँ और पूरे नाभा रियासत को बहुत इस बात का गर्व है और सभी को इस बात की बहुत बहुत मुबारक।
ਜਿਹੜੇ ਹੁਕਮ ਜਾਰੀ ਕੀਤੇ ਆ।
I am very happy that uh, अभी फाइनली लीगलाइज्ड, प्रॉपरली लीगलाइज्ड हो गया है। एंड जो भी मेरे ग्रैंडफादर इन लॉ महाराज रिपुदमन सिंह, उन्होंने जो लॉ पास किया था, but now it's like properly legalized all over India in all the states. उसके लिए I am very happy and for all the Sikhs of Punjab.
ਕਰੋਗੇ ਇਸ ਫੈਸਲੇ ਨੂੰ?
ਇਹ ਬਹੁਤ ਖੁਸ਼ੀ ਦਾ ਸਮਾਂ ਹੈ ਵੀ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਸਿੱਖਾਂ ਦੀ ਇਹ ਲੰਮੇ ਸਮੇਂ ਤੋਂ ਲਟਕਦੀ ਮੰਗ ਹੈ, ਆਜ਼ਾਦੀ ਤੋਂ ਪਹਿਲਾਂ ਦੀ ਮੰਗ ਨੂੰ ਅੱਜ ਪ੍ਰਵਾਨ ਕੀਤਾ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਤੇ ਪਰਿਭਾਸ਼ਿਤ ਕਰੋ।
ਮੈਂ ਬੇਨਤੀ ਕਰੂੰਗਾ ਰਿਆਸਤ ਨਾਭਾ ਦੇ ਇਲਾਕੇ ਦੇ ਲੋਕਾਂ ਨੂੰ ਵੀ ਜਿਵੇਂ ਮਹਾਰਾਜਾ ਰਿਪੁਦਮਨ ਸਿੰਘ ਨੇ ਗੁਰਬਾਣੀ ਦੇ ਲੜ ਲਾ ਕੇ ਸਿੱਖੀ ਦੀ ਗੱਲ ਕਰਕੇ ਆਪਣਾ ਨਾਂ ਪੂਰੀ ਦੁਨੀਆ ਦੇ ਵਿੱਚ ਚਮਕਾਇਆ, ਉਵੇਂ ਤੁਸੀਂ ਵੀ ਹੁਣ ਆਪਣਾ ਟਾਈਮ ਕੱਢੋ, ਕਿਉਂ ਹੁਣ ਤੁਸੀਂ ਇੱਕ ਆਜ਼ਾਦ ਕਹਿਣ 'ਤੇ ਆਜ਼ਾਦ ਫਿਜ਼ਾ 'ਚ ਰਹਿ ਰਹੇ ਹੋ। ਹੁਣ ਤੁਹਾਨੂੰ ਸਿੱਖੀ ਦੀ ਗੱਲ ਕਰਨੀ ਕੋਈ ਬਹੁਤੀ ਔਖੀ ਗੱਲ ਨਹੀਂ। ਆਪਸੀ ਨਫ਼ਰਤ, ਆਪਸੀ ਈਰਖਾਵਾਦੀ ਨੂੰ ਛੱਡ ਕੇ ਇੱਕ ਗ੍ਰੰਥ ਸਾਹਿਬ ਦੇ ਝੰਡੇ ਦੇ ਥੱਲੇ ਇਕੱਠੇ ਹੋ ਕੇ ਸਮਾਜ ਦੇ ਵਿੱਚ ਬਿਹਤਰੀ ਲਈ ਕੰਮ ਕਰੀਏ ਤਾਂ ਕਿ ਇੱਕ ਸਿੱਖ ਸਮਾਜ ਵੱਧ ਹੋ ਸਕੇ।
ਨੂੰ ਕਿਵੇਂ ਪਰਿਭਾਸ਼ਿਤ ਕਰੋ?
ਮਹਾਰਾਜਾ ਰਿਪੁਦਮਨ ਸਿੰਘ ਜੀ ਦੀ ਜਿਵੇਂ ਮੈਂ ਗੱਲ ਪਹਿਲਾਂ ਕੀਤੀ ਹੈ ਵੀ ਪੂਰਾ ਭਾਰਤ ਵੱਖ-ਵੱਖ ਸੂਬੇ ਸੀਗੇ, ਅੰਗਰੇਜ਼ਾਂ ਦੇ ਅੰਡਰ ਸੀਗੇ, ਗੁਲਾਮ ਸੀ ਅੰਗਰੇਜ਼ਾਂ ਦੇ, ਕਿਸੇ ਨੂੰ ਵੀ ਗੱਲ ਕਰਨ ਦੀ ਜ਼ਰੂਰਤ ਨਹੀਂ ਸੀ। ਪਰ ਪੰਜਾਬ ਇੱਕ ਇਹੋ ਜਿਹਾ ਸੂਬਾ ਜਿੱਥੇ ਇਹ ਗੁਰੂ ਪੀਰਾਂ ਦੀ ਕਿਰਪਾ ਹੈ, ਗੁਰੂਆਂ ਦੀ, ਸ਼ਹੀਦ ਸਿੰਘਾਂ ਦੀ ਕਿਰਪਾ ਹੈ ਇਸ ਪੰਜਾਬ ਦੇ ਲੋਕਾਂ ਦੇ ਉੱਤੇ। ਉੱਥੇ ਮਹਾਰਾਜਾ ਰਿਪੁਦਮਨ ਸਿੰਘ ਨੇ ਸਾਰੇ ਰਾਜਿਆਂ ਤੋਂ ਮੋਹਰੀ ਹੋ ਕੇ ਸਿੱਖ ਕੌਮ ਦੀ ਆਜ਼ਾਦੀ ਲਈ ਗੱਲ ਕੀਤੀ, ਭਾਰਤ ਦੀ ਆਜ਼ਾਦੀ ਲਈ ਗੱਲ ਕੀਤੀ। ਉਸ ਲਈ ਜ਼ਿਲ੍ਹਾ ਪੱਧਰ ਵੀ ਹੋਣਾ ਪਿਆ। ਪਰ ਬਾਕੀ ਮੈਂ ਬਾਕੀ ਰਾਜਿਆਂ 'ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਲੋਕ ਭਲੀ ਭਾਂਤ ਜਾਣਦੇ ਨੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਜ਼ਿਲ੍ਹਾ ਵਤਨ ਕਰਵਾਉਣ ਵਾਲੇ ਕੌਣ ਲੋਕ ਨੇ, ਮਹਾਰਾਜ ਨੂੰ ਗੁਲਾਮੀ ਵੱਲ ਧੱਕਣ ਵਾਲੇ ਕੌਣ ਲੋਕ ਨੇ। ਅਤੇ ਪਰ ਫਿਰ ਵੀ ਉਹਨਾਂ ਨੇ ਜਿਹੜੀ ਪਰਪੱਕਤਾ ਦਿਖਾਈ, ਉਹਦੇ ਉੱਤੇ ਅੜੇ ਰਹੇ। ਜਿੱਥੇ ਰਾਜਨੀਤਿਕ ਤੌਰ 'ਤੇ ਆਜ਼ਾਦੀ ਦੀ ਗੱਲ ਕੀਤੀ, ਉੱਥੇ ਧਾਰਮਿਕ ਤੌਰ 'ਤੇ ਆਨੰਦ ਮੈਰਿਜ ਐਕਟ ਨੂੰ ਵੀ ਉਹ ਲੈ ਕੇ ਚੱਲੇ ਤਾਂ ਕਿ ਸਿੱਖਾਂ ਨੂੰ ਨਾਲ ਨਾਲ ਧਾਰਮਿਕ ਸਮਝ ਵੀ ਆਵੇ ਅਤੇ ਸਿੱਖਾਂ ਦੀ ਇਹ ਮੰਗ ਵੀ ਪ੍ਰਵਾਨ ਹੋਵੇ। ਇਸ ਕਰਕੇ ਰਾਜਨੀਤਿਕ ਅਤੇ ਧਾਰਮਿਕ ਮੰਗਾਂ ਲੈ ਕੇ ਜੋ ਮਹਾਰਾਜਾ ਰਿਪੁਦਮਨ ਸਿੰਘ ਲੜੇ ਨੇ, ਮੈਨੂੰ ਲੱਗਦਾ ਹੋਰ ਕੋਈ ਰਾਜਾ ਇੰਨਾ ਸੰਘਰਸ਼ ਨਹੀਂ ਕਰ ਸਕਿਆ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸੁਪਰੀਮ ਕੋਰਟ, ਜਿਹੜੀ ਸਰਵਉੱਚ ਕੋਰਟ ਹੈ ਜੀ ਹਿੰਦੁਸਤਾਨ ਦੀ, ਭਾਰਤ ਦੀ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਇਹ ਫੈਸਲਾ ਜਿਹੜਾ ਸੁਣਾਇਆ ਕਿ ਜੀ ਹਿੰਦੁਸਤਾਨ ਦੀਆਂ ਅਠਾਈ ਸਟੇਟਾਂ ਨੇ ਔਰ ਨੌ ਯੂਨੀਅਨ ਟੈਰੀਟਰੀ ਨੇ, ਕਿ ਉਹਦੇ ਵਿੱਚ ਸਿੱਖ ਮੈਰਿਜ ਐਕਟ ਜਿਹੜਾ ਉਹ ਲਾਗੂ ਹੋਣਾ ਚਾਹੀਦਾ, ਔਰ ਖਾਸ ਕਰਕੇ ਸਤਾਰਾਂ ਰਾਜ ਤੇ ਸੱਤ ਕੇਂਦਰ ਸ਼ਾਸਿਤ ਰਾਜ ਜਿਹੜੇ ਆ, ਉਹਦੇ ਵਿੱਚ ਇਹ ਜਿਹੜਾ ਰਾਈਟ ਵੇ, ਯਾਨੀ ਕਿ ਚਾਰ ਮਹੀਨਿਆਂ ਦੇ ਵਿੱਚ ਵਿੱਚ ਇਹਦਾ ਪ੍ਰੋਪਰ ਕਾਨੂੰਨ ਬਣ ਕੇ ਔਰ ਇਹ ਜਿਹੜਾ ਇੰਪਲੀਮੈਂਟ ਹੋਣਾ ਚਾਹੀਦਾ। ਪਰ ਇਹਦਾ ਜਿਹੜਾ ਇਤਿਹਾਸ ਹੈ ਜੀ, ਜਿਹੜਾ ਇਤਿਹਾਸ ਹੈ ਉਹ ਬੜਾ ਬੜਾ ਗੌਰਵਮਈ ਹੈ, ਜਿੱਥੇ ਸਾਡੇ ਗੁਰੂਆਂ ਪੀਰਾਂ ਤੋਂ ਗੱਲ ਚੱਲੀ ਹੈ ਕਿ ਸਿੱਖ ਮਰਿਆਦਾ ਤਹਿਤ ਆਨੰਦ ਕਾਰਜ ਹੁੰਦੇ ਸੀਗੇ। ਔਰ ਉੱਨੀ ਸੌ ਨੌ ਦੇ ਵਿੱਚ ਟਿੱਕਾ ਦਮਨ ਸਿੰਘ, ਟਿੱਕਾ ਮਤਲਬ ਉਦੋਂ ਇਹ ਸਭ ਤੋਂ ਵੱਡੇ ਬੇਟੇ ਸੀਗੇ ਮਹਾਰਾਜਾ ਹੀਰਾ ਸਿੰਘ ਜੀ ਦੇ, ਅਤੇ ਉਦੋਂ ਇਹ ਡਰਾਫਟਿੰਗ ਜਿਹੜੀ ਹੈ ਇਹਦੀ ਸ਼ੁਰੂ ਹੁੰਦੀ ਹੈ, ਭਾਈ ਕਾਹਨ ਸਿੰਘ ਨਾਭਾ ਜੀ ਨੇ ਡਰਾਫਟ ਕੀਤਾ। ਪਰ ਉਸ ਤੋਂ ਵੀ ਪਹਿਲਾਂ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਜਦੋਂ ਮਹਾਰਾਜਾ ਹੀਰਾ ਸਿੰਘ ਜੀ ਨਾਭਾ ਰਿਆਸਤ ਦੇ ਰਾਜੇ ਸੀਗੇ, ਤਾਂ ਉਹਨਾਂ ਨੇ ਇੱਕ ਆਪਣੀ ਰਿਆਸਤ ਦੇ ਵਿੱਚ ਇੱਕ ਕਾਨੂੰਨ ਬਣਾਇਆ ਕਿ ਜਿਹੜਾ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਚਾਰ ਲਾਵਾਂ ਲੈਂਦਾ ਜੀ, ਤਾਂ ਉਹ ਬਰਾਤ ਦੇ ਵਿੱਚ ਗਿਆਰਾਂ ਬਰਾਤੀ ਜਾਣਗੇ ਔਰ ਦਹੇਜ ਜਿਹੜਾ ਨਹੀਂ ਲਿਆ ਜਾਏਗਾ। ਇਹ ਬਹੁਤ ਵੱਡੀ ਗੱਲ ਹੈ ਉਹ ਉਸ ਸਮੇਂ ਦੇ ਵਿੱਚ। ਅਤੇ ਇਹ ਗੱਲ ਜਿਹੜੀ ਹੈ ਜਦੋਂ ਦੋ ਹਜ਼ਾਰ ਮਾਫ ਕਰਨਾ ਉੱਨੀ ਸੌ ਨੌ ਦੇ ਵਿੱਚ ਇਹ ਗੱਲ ਪਹੁੰਚੀ, ਤਾਂ ਫਿਰ ਟਿੱਕਾ ਦਮਨ ਸਿੰਘ ਜਿਹੜੇ ਕਿ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਦੇ ਮੈਂਬਰ ਹੁੰਦੇ ਸੀਗੇ, ਤਾਂ ਉਹਨਾਂ ਨੇ ਇੱਕ ਰਿਪਰੈਜ਼ੈਂਟ ਬਣਾ ਕੇ ਭੇਜਿਆ ਕਲਕੱਤਾ ਦੇ ਵਿੱਚ। ਉਹਨਾਂ ਨੇ ਬਿੱਲ ਸਬਮਿਟ ਕੀਤਾ ਕਿ ਜੀ ਇਹ ਸਿੱਖ ਮੈਰਿਜ ਐਕਟ ਲਾਗੂ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ ਉਦੋਂ ਜਿਹੜੀਆਂ ਸਿੱਖ ਰਿਆਸਤਾਂ ਦੀ ਗੱਲ ਆਪਾਂ ਕਰੀਏ ਤਾਂ ਅੱਠ ਰਿਆਸਤਾਂ ਹੁੰਦੀਆਂ ਸੀਗੀਆਂ, ਜਿਹਦੇ ਵਿੱਚੋਂ ਇੱਕ ਮੁਸਲਮਾਨ ਰਿਆਸਤ ਸੀਗੀ ਔਰ ਸੱਤ ਰਿਆਸਤਾਂ ਜਿਹੜੀਆਂ ਸੀਗੀਆਂ ਉਹ ਸਿੱਖ ਸੀਗੀਆਂ, ਯਾਨੀ ਕਿ ਸਿੱਖ ਰਾਜ ਉੱਥੇ ਰਾਜ ਕਰਦੇ ਸੀ। ਉਹਦੇ ਵਿੱਚੋਂ ਇਕੱਲੀ ਨਾਭਾ ਰਿਆਸਤ ਹੈ ਜਿਹੜੀ ਸਿੱਖ ਰਿਆਸਤ, ਜਿੱਥੋਂ ਮਹਾਰਾਜਾ ਹੀਰਾ ਸਿੰਘ ਜੀ ਇੱਥੋਂ ਦੇ ਮਹਾਰਾਜਾ ਸੀਗੇ, ਉਹਨਾਂ ਨੇ ਸਿੱਖ ਮੈਰਿਜ ਐਕਟ ਨੂੰ ਪਹਿਲੀ ਵਾਰ ਲਾਗੂ ਕੀਤਾ ਔਰ ਇਹ ਬਹੁਤ ਮਾਣ ਵਾਲੀ ਗੱਲ ਹੈ। ਔਰ ਅੱਜ ਇੱਕ ਸੌ ਅਠਾਰਾਂ ਸਾਲ ਬਾਅਦ ਸੁਪਰੀਮ ਕੋਰਟ, ਭਾਰਤ ਦੀ ਸਭ ਤੋਂ ਸਰਵਉੱਚ ਕੋਰਟ ਦਾ ਇਹ ਫੈਸਲਾ ਹੈ ਕਿ ਜੀ ਇਹਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾਵੇ, ਚਾਹੇ ਉਹ ਸਟੇਟਾਂ ਨੇ ਅਠਾਈ ਜਾਂ ਉਹ ਨੌ ਟੈਰੀਟਰੀ ਨੇ, ਉਹਦੇ ਵਿੱਚ ਲਾਗੂ ਕੀਤਾ ਜਾਵੇ ਔਰ ਚਾਰ ਦਿਨ ਦੇ ਵਿੱਚ ਵਿੱਚ ਇਹਨੂੰ ਇੰਪਲੀਮੈਂਟ ਕਰਕੇ ਇਹਦੀ ਰਿਪੋਰਟ ਜਿਹੜੀ ਹੈ ਉਹ ਮੰਗੀ ਹੈ। ਸਾਡੇ ਲਈ ਬਹੁਤ ਮਾਣ ਵਾਲੀ ਇਹ ਗੱਲ ਹੈਗੀ ਹੈ ਅਤੇ ਮੈਂ ਦੁਬਾਰਾ ਫਿਰ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਿੱਖਾਂ ਲਈ ਐਂ ਸਮਝ ਲਓ ਕਿ ਇੱਕ ਸੌ ਅਠਾਰਾਂ ਸਾਲ ਤੋਂ ਸਿੱਖ ਇਸ ਗੱਲ ਦੀ ਮੰਗ ਕਰ ਰਹੇ ਸੀਗੇ ਕਿ ਜੀ ਸਿੱਖ ਮੈਰਿਜ ਐਕਟ ਲਾਗੂ ਹੋਣਾ ਚਾਹੀਦਾ। ਵਿਆਹ ਸਿੱਖ ਮੈਰਿਜ ਜਿਹੜਾ ਸਿੱਖ ਕਰਾਉਂਦਾ ਸੀਗਾ, ਉਹਦੀਆਂ ਚਾਰ ਲਾਵਾਂ ਹੁੰਦੀਆਂ ਸੀਗੀਆਂ, ਪਰ ਉਹਨੂੰ ਜਿਹੜਾ ਜੀ ਇੰਪਲੀਮੈਂਟ ਨਹੀਂ ਸੀ ਕਰ ਸਕਦੇ, ਉਹਨੂੰ ਲਾਗੂ ਨਹੀਂ ਸੀ ਕਰ ਸਕਦੇ, ਬਹੁਤ ਵੱਡੀ ਸਮੱਸਿਆ ਸੀਗੀ। ਪਰ ਹੁਣ ਇਹ ਪੂਰੀ ਸਿੱਖ ਭਾਈਚਾਰੇ ਲਈ ਜਿਹੜੇ ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਵੱਸਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ ਜੀ। ਮੈਂ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਨਾਭੇ ਦੀ ਕਿੰਨੀ ਖੁਸ਼ੀ ਗੱਲ ਹੈ ਕਿ ਨਾਭੇ ਤੋਂ ਬੂਟਾ ਲੱਗਿਆ ਅੱਜ ਸਾਰੀ ਚੰਨਣ।
ਬਿਲਕੁਲ, ਦੇਖੋ, ਨਾਭੇ ਤੋਂ ਨਾਭਾ ਰਿਆਸਤ ਦੇ ਵਿੱਚ ਬੂਟਾ ਲੱਗਿਆ। ਸਿੱਖ ਮੈਰਿਜ ਐਕਟ ਪਹਿਲੀ ਵਾਰੀ ਮਹਾਰਾਜਾ ਰਤਮ ਰਤਮਨ ਸਿੰਘ ਜੀ ਉਹਨਾਂ ਨੇ ਪੇਸ਼ ਕੀਤਾ ਔਰ ਮਹਾਰਾਜਾ ਹੀਰਾ ਸਿੰਘ ਜੀ ਦੇ ਰਾਜ ਦੇ ਵਿੱਚ ਇਹ ਲਾਗੂ ਹੋਇਆ। ਇਹ ਵੱਡੀ ਗੱਲ ਹੈ ਜੀ। ਤਾਂ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਅਸੀਂ ਨਾਭਾ ਦੇ ਵਿੱਚ ਇੱਕ ਵੱਡਾ ਸੈਮੀਨਾਰ ਕਰਾਂਗੇ, ਅਸੀਂ ਵੱਡੇ ਵੱਡੇ ਸਿੱਖ ਸਕਾਲਰ ਬੁਲਾਵਾਂਗੇ ਔਰ ਇਹਦੀ ਪੂਰੀ ਘੋਖ ਕਰਕੇ ਕਿ ਉਸ ਸਮੇਂ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਹੋਰਾਂ ਦੀ ਕੈਸੀ ਉਹਨਾਂ ਦੀ ਸੋਚ ਸੀਗੀ ਕਿ ਇੱਕ ਤਾਂ ਗੁਰੂ ਮਹਾਰਾਜ ਦੇ ਪ੍ਰਤੀ ਉਹਨਾਂ ਦੀ ਸਮਰਪਣ ਭਾਵਨਾ ਔਰ ਗੁਰੂ ਮਹਾਰਾਜ ਜੀ ਨੂੰ ਇੰਨਾ ਪਿਆਰ ਕਰਦੇ ਸੀਗੇ ਕਿ ਉਹਨਾਂ ਨੇ ਇਹ ਕਾਨੂੰਨ ਬਣਾ ਦਿੱਤਾ ਸੀ ਆਪਣੀ ਸਟੇਟ ਦੇ ਵਿੱਚ ਕਿ ਗਿਆਰਾਂ ਬਰਾਤੀ ਤੇ ਦਹੇਜ ਜਿਹੜਾ ਉਹ ਨਹੀਂ ਲਿਆ ਜਾਏਗਾ ਜੀ। ਇਹ ਬਹੁਤ ਵੱਡੀ, ਮੈਂ ਸਮਝਦਾ ਕਿ ਅੱਜ ਵੀ ਇਹ ਕਾਨੂੰਨ ਅਗਰ ਹੁੰਦਾ ਜਿਹੜਾ ਲਾਗੂ ਪ੍ਰੋਪਰ ਤਰੀਕੇ ਨਾਲ ਹੁੰਦਾ ਹੋਊਗਾ ਜੀ, ਬਿਲਕੁਲ ਹੰਡਰਡ ਪਰਸੈਂਟ ਹੋਊਗਾ। ਤੇ ਇਹਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾਣ ਕਿ ਗਿਆਰਾਂ ਬਰਾਤੀ ਔਰ ਜਿਹੜੀ ਦਹੇਜ ਦੀ ਪ੍ਰਥਾ ਜਿਹੜੀ ਚੱਲੀ ਆ ਰਹੀ ਹੈ ਜੀ, ਇਹ ਬੰਦ ਕੀਤੀ ਜਾਵੇ। ਅੱਜ ਕੱਲ੍ਹ ਕੀ ਹੈ ਜੀ, ਦੇਖੋ ਦੇਖੀ ਆਪਾਂ ਵਿਆਹਾਂ ਦੇ ਵਿੱਚ ਵੀ ਇੰਨੇ ਕਰਜ਼ਈ ਹੋ ਗਏ ਜੀ, ਇੰਨੇ ਇੰਨੇ ਕਰ- ਕਰਜ਼ਦਾਰ ਹੋ ਗਏ ਕਿ ਸਾਡੇ ਤੇ ਬੋਝ ਬਣ ਗਿਆ, ਧੀ ਸਾਡੇ ਤੇ ਬੋਝ ਬਣ ਗਈ ਹੈ। ਔਰ ਜਦੋਂ ਸਿੱਖ ਮੈਰਿਜ ਐਕਟ ਦੇ ਵਿੱਚ ਅਗਰ ਮਹਾਰਾਜਾ ਹੀਰਾ ਸਿੰਘ ਜੀ ਉਸ ਸਮੇਂ ਲਾਗੂ ਕਰ ਸਕਦੇ ਆ, ਤਾਂ ਅੱਜ ਅਗਰ ਇਹ ਲਾਗੂ ਹੋ ਜਾਂਦਾ ਤਾਂ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਫਾਇਦਾ ਸਿੱਖ ਭਾਈਚਾਰੇ ਨੂੰ ਵੀ ਹੈ ਔਰ ਕੋਈ ਆਰਥਿਕ ਤੌਰ ਤੇ ਬਹੁਤ ਵੱਡੀ ਮਦਦ ਜਿਹੜੀ ਹੈ ਉਹ ਵੀ ਮਿਲੇਗੀ।